ਸਤ ਸ੍ਰੀ ਅਕਾਲ ਸਾਰਾ ਵਾਦ ਦੀ ਬਤ ਸੰਗਤ ਜੀ ਅਸਮੇ ਅਸੀਂ ਹਾਜ਼ਰ ਹਾਂ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਜਗ੍ਹਾ ਤੇ ਅੱਜ ਖਲੋਤੇ ਆ ਇਹ ਹੈ ਸਾਰਾ ਗੜੀ ਕਾਰ ਪਾਰਕਿੰਗ ਇੱਥੇ ਅੱਜ ਸਾਨੂੰ ਇੱਕ ਵੱਖਰਾ ਕਾਰਜ ਦੇਖ ਨੂੰ ਮਿਲਿਆ ਹੈ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਰਤੀ ਅਸਰਾਵਦੋਂ ਗਾਂ ਦਾ ਮਾਸ ਛੁਟਿਆ ਜਾਂਦਾ ਸੀ ਜਾਂ ਫਿਰ ਸਮਰਤਕ ਪੁਰਨਾ ਸੁੱਟ ਕਰਕੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ ਜਾਂਦਾ ਸੀ ਅੱਜ 27 ਨਵੰਬਰ ਸਮਾਂ 8:05 ਦਾ ਹੋ ਚੁੱਕਾ ਹੈ ਜਦੋਂ ਅਸੀਂ ਅੱਜ ਕਾਰ ਪਾਰਕਿੰਗ ਦੇ ਵਿੱਚ ਕੁਜੇਪੁਰ ਸਾਹਮਣੇ ਦੋ ਪੌਲੀਸਿੰਗ ਜਿਹੜੇ ਸਾਡੀ ਨਿਗਾਹ ਦੇ ਵਿੱਚ ਪਏ ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਦੇਖਿਆ ਗਿਆ ਤੇ ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਤੜਾਦ ਵਿੱਚ ਇਹ ਜੋ ਤੁਸੀਂ ਸਾਹਮਣੇ ਤੱਕ ਰਹੇ ਹੋ ਕਿ ਬਹੁਤ ਤੜਾਦ ਵਿੱਚ ਮੱਛੀਆਂ ਜਿੰਨੂੰ ਪੰਝਾ ਹੁੰਦਾ ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸੇ ਜੀਬ ਬੰਦੇ ਦੀ ਸ਼ਰਾਰਤ ਹੈ ਇਸ ਮਾਹੌਲ ਨੂੰ ਖਰਾਬ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਇਹ ਕੋਰ ਪਾਰਕਿੰਗ ਜਿੱਥੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ پارک ਕਰਕੇ ਬੜੀ ਆਸਤਾ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਦਰਗਹ ਦੇ ਦਰਕਰਨ ਵਾਸਤੇ ਜਾਂਦੀ ਹੈ ਪਰ ਇਹ ਹਰ ਸਮੇਂ ਆਏ ਸਾਲ ਦਰ ਸਾਲ ਸ਼ਰਾਰਤੀ ਅੰਸਰ ਇਹੋ ਜਿਹੀਆਂ ਚਾਲਾਂ ਚੱਲਦੇ ਨੇ ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਕੇ ਕਾਰਜ ਲੈਣਾ ਚਾਹੁੰਦੇ ਵੀ ਜੇ ਬੰਦੇ ਨੇ ਇਹ ਸ਼ਰਾਰਤ ਕੀਤੀ ਹੈ ਇਹ ਗਲਤੀ ਕੀਤੀ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਤਮ ਕਰਨੀ ਦੀ ਵਿਚਾਰ ਹੈ ਅਗਾਜ਼ ਤੋਂ ناکਾਮਜਾ ਬ ਹੋਵੇ ਵਾਜੁਰਜੀਤ ਕਲਸਾ ਵਾਜੁਰਜੀਤ ਜੀ ਪਤਿ ਕਲਸਾ ਕਲਸਾ ਵਾਜੁਰਜੀਤ ਜੀ ਵਰਤੇ ਸੰਗਤ ਜੀ ਸਨਮਿਆ ਸਿੰਘ ਹਾਜ਼ਰਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਜਗ੍ਹਾ ਤੇ ਅੱਜ ਬਲੋਤੇ ਆ ਇਹ ਹੈ ਸਾਰਾ ਗੜੀ ਕਾਰ ਪਾਰਕਿੰਗ ਇੱਥੇ ਅੱਜ ਸਾਨੂੰ ਇੱਕ ਵੱਖਰਾ ਕਾਰਜ ਦੇਖਣ ਨੂੰ ਮਿਲਿਆ ਹੈ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਰਤੀ ਅਸਰਾਵਰਦੋਂ ਗਾਂ ਦਾ ਮਾਸ ਉਟਿਆ ਜਾਂਦਾ ਸੀ ਜਾਂ ਫਿਰ ਸਮਰਤ ਪਿੰਨਾ ਪੁਰਨਾ ਸੁੱਟ ਕਰਕੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ ਜਾਂਦਾ ਸੀ ਅੱਜ 27 ਨਵੰਬਰ ਸਮਾਂ 8:05 ਹੋ ਚੁੱਕਾ ਹੈ ਜਦੋਂ ਅਸੀਂ ਅੱਜ ਕਾਰ ਪਾਰਕਿੰਗ ਦੇ ਵਿੱਚ ਕੁਝ ਦੇਖਣ ਨੂੰ ਸਾਨੂੰ ਦੋ ਕਾਲਜ ਜਿਹੜੇ ਸਾਡੀ ਨਿਗਾਹ ਦੇ ਵਿੱਚ ਪਏ ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਦੇਖਿਆ ਗਿਆ ਤੇ ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਪਦਾਰਥ ਵਿੱਚ ਇਹ ਜੋ ਤੁਸੀਂ ਸਾਹਮਣੇ ਤੱਕ ਰਹੇ ਹੋ ਕਿ ਬਹੁਤ ਪਦਾਰਥ ਵਿੱਚ ਮੱਛੀਆਂ ਜਿੰਨੂੰ ਪੰਜਾਂ ਹਜ਼ਾਰ ਨੇ ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸੇ ਵੀ ਬੰਦੇ ਦੀ ਸ਼ਰਾਦਤ ਹੈ ਇਸ ਮਾਹੌਲ ਨੂੰ ਖਰਾਬ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਇਹ ਜੋ ਪ੍ਰਕਾਰ ਪਾਰਕਿੰਗ ਕਿਤੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ پارک ਕਰਕੇ ਬੜੀ ਆਸਤਾ ਦੇ ਨਾਲ ਗੁਰੂ ਰਾਮਦਾਸ ਬਾਬਾ ਜੀ ਦੇ ਘਰ ਦੇ ਦੀਵਾਰ ਕਰਨ ਵਾਸਤੇ ਜਾਂਦੀ ਹੈ ਪਰ ਇਹ ਹਰ ਸਮੇਂ ਆਏ ਸਾਲ ਦਰ ਸਾਲ ਸ਼ਰਾਰਤੀ ਅੰਸ਼ ਇਹੋ ਜਿਹੀਆਂ ਚਾਲਾਂ ਚੱਲਦੇ ਨੇ ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਕੇ ਕਾਰਜ ਲੈਣਾ ਚਾਹੁੰਦੇ ਵੀ ਜੇ ਕਿਸੇ ਬੰਦੇ ਨੇ ਇਹ ਸ਼ਰਾਰਤ ਕੀਤੀ ਹੈ ਇਹ ਗਲਤੀ ਕੀਤੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਰਾਬ ਕਰਨ ਦੇ ਵਿਚਾਰ ਅਗਾਜ਼ ਤੋਂ ਨਾਕਾਮ ਜਾਣ ਨੂੰ ਵਾਹਿਗੁਰੂ ਜੀ ਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ